ਦੋਸਤੋ, ਕਦੇ-ਕਦੇ ਧਨ, ਦੌਲਤ, ਸ਼ੌਹਰਤ ਸਾਨੂੰ ਖੁਸ਼ੀ ਦੇਣਾ ਬੰਦ ਕਰ ਜਾਂਦੀਆਂ ਨੇ। ਜ਼ਿੰਦਗੀ 'ਚ ਸਭ ਕੁਝ ਠੀਕ ਹੋਣ ਦੇ ਬਾਵਜੂਦ ਉਹ ਖੁਸ਼ੀ ਗਾਇਬ ਜਿਹੀ ਹੋ ਜਾਂਦੀ ਹੈ। ਫਿਰ ਇਕੱਲਾਪਨ, ਬੇਚੈਨੀ ਤੇ ਚਿੰਤਾ ਦਾ ਭਾਰ ਚੱਕ ਕੇ ਅਸੀਂ ਉਹਨੂੰ ਬਾਹਰ ਲੱਭਣ ਲਈ ਨਿਕਲ ਪੈਂਦੇ ਹਾਂ। ਪਰ ਇੱਕ ਬਦਲਾਵ ਨਾਲ ਤੁਹਾਨੂੰ ਉਹ ਖੁਸ਼ੀ ਘਰ ਬੈਠੇ ਹੀ ਮਿਲ ਸਕਦੀ ਹੈ। ਹੁਣ ਉਹ ਬਦਲਾਵ ਕਿਹੜਾ ਹੈ, ਇਹ ਜਾਣਨ ਲਈ ਪੂਰੀ ਵੀਡੀਓ ਜ਼ਰੂਰ ਵੇਖਿਓ। ਇਹ ਪੁਰਾਤਨ ਸਮੇਂ 'ਚ ਇੱਕ ਖੁਸ਼ਹਾਲ ਰਾਜੇ ਦੀ ਕਹਾਣੀ ਹੈ, ਜੋ ਕਿ ਹਰ ਰਾਜੇ ਵਾਂਗੂ ਬਹੁਤ ਅਮੀਰ ਸੀ, ਪਰ ਉਹ ਰਾਜਾ ਅੰਦਰੋਂ ਖੁਸ਼ ਨਹੀਂ ਸੀ। ਉਸ ਦਾ ਮਨ ਖੁਸ਼ ਨਹੀਂ ਸੀ। ਇਸ ਕਰਕੇ ਉਹ ਆਪਣੇ ਮੰਤਰੀ ਨੂੰ ਬੁਲਾ ਕੇ ਕਹਿੰਦਾ, ਸਾਡੇ ਰਾਜ ਦੇ ਸਾਰੇ ਲੋਕ ਸੁਖੀ ਨੇ ਤੇ ਖੁਸ਼ੀ ਨਾਲ ਜੀ ਰਹੇ ਨੇ ਤੇ ਉਹਨਾਂ ਨੂੰ ਵੇਖ ਕੇ ਮੈਨੂੰ ਵੀ ਬਹੁਤ ਖੁਸ਼ੀ ਹੁੰਦੀ ਹੈ, ਪਰ ਮੇਰੇ ਮਨ 'ਚ ਇੱਕ ਸ਼ੱਕ ਹੈ ਕਿ ਕਿਤੇ ਇਸ ਰਾਜ 'ਚ ਕੋਈ ਐਸਾ ਵੀ ਸ਼ਖਸ ਹੈ ਜੋ ਮੇਰੇ ਤੋਂ ਵੀ ਵੱਧ ਸੁਖੀ ਤੇ ਖੁਸ਼ ਹੈ। ਇਹ ਸੁਣ ਕੇ ਮੰਤਰੀ ਰਾਜੇ ਨੂੰ ਮੁਸਕਰਾਉਂਦੇ ਹੋਏ ਬੋਲਿਆ, ਤੁਹਾਡੇ ਤੋਂ ਵੱਧ ਇਸ ਰਾਜ ਵਿੱਚ ਕੌਣ ਸੁਖੀ ਹੋ ਸਕਦਾ ਮਹਾਰਾਜ? ਤੁਸੀਂ ਚਾਹੋ ਤੇ ਜਿਹੜੀ ਮਰਜ਼ੀ ਸ਼ੈ ਮਹਿਲ 'ਚ ਲੈ ਆਓ, ਇੱਕ ਆਵਾਜ਼ ਤੇ ਹਜ਼ਾਰਾਂ ਹੀ ਸਿਪਾਹੀ ਤੁਹਾਡੇ ਸਾਹਮਣੇ ਖੜੇ ਹੋ ਜਾਂਦੇ ਨੇ। ਤੁਹਾਡੇ ਤੋਂ ਜ਼ਿਆਦਾ ਇਸ ਰਾਜ 'ਚ ਕੋਈ ਖੁਸ਼ੀ ਨਹੀਂ ਹੋ ਸਕਦਾ। ਰਾਜਾ ਮੰਤਰੀ ਦਾ ਇਹ ਜਵਾਬ ਸੁਣ ਕੇ ਸੰਤੁਸ਼ਟ ਨਹੀਂ ਹੋਇਆ ਤੇ ਆਪਣਾ ਇਹ ਸ਼ੱਕ ਕਿ ਉਸ ਤੋਂ ਖੁਸ਼ ਇਸ ਰਾਜ 'ਚ ਕੋਈ ਨਹੀਂ ਹੈ, ਇਸ ਨੂੰ ਦੂਰ ਕਰਨਾ ਚਾਹੁੰਦਾ ਸੀ। ਇਹ ਜਾਣ ਕੇ ਮੰਤਰੀ ਫਿਰ ਬੋਲਿਆ, ਮਹਾਰਾਜ, ਜੇ ਇਹ ਸ਼ੱਕ ਤੁਸੀਂ ਦੂਰ ਕਰਨਾ ਚਾਹੁੰਦੇ ਹੋ ਤੇ ਇੱਕ ਵਾਰ ਆਪਣਾ ਭੇਸ ਬਦਲ ਕੇ ਆਪਣੇ ਰਾਜ ਦਾ ਗੇੜਾ ਕੱਢ ਆਓ, ਫਿਰ ਤੁਹਾਨੂੰ ਖੁਦ ਸਮਝ ਆ ਜਾਏਗਾ ਕਿ ਤੁਹਾਡੇ ਤੋਂ ਸੁਖੀ ਇੱਧਰ ਕੋਈ ਵੀ ਨਹੀਂ ਹੈ। ਮੰਤਰੀ ਦੀ ਸਲਾਹ ਤੇ ਰਾਜਾ ਭੇਸ ਬਦਲ ਕੇ ਆਪਣੇ ਰਾਜ 'ਚ ਚਲਿਆ ਗਿਆ ਕਿਸੇ ਆਪਣੇ ਤੋਂ ਵੀ ਖੁਸ਼ ਰਹਿਣ ਵਾਲੇ ਸੱਜਣ ਨੂੰ ਲੱਭਣ। ਰਾਜਾ ਥੋੜੀ ਹੀ ਦੂਰ ਗਿਆ ਸੀ ਕਿ ਉਸ ਨੂੰ ਪਿੰਡ ਦੀ ਇੱਕ ਛੋਟੀ ਜਿਹੀ ਝੋਪੜੀ ਵਿੱਚੋਂ ਇੱਕ ਬਾਂਸੁਰੀ ਦੀ ਧੁਨ ਸੁਣਾਈ ਦਿੱਤੀ, ਜੋ ਕਿ ਰਾਜੇ ਨੂੰ ਬਹੁਤ ਮਿੱਠੀ ਤੇ ਸੋਹਣੀ ਲੱਗਦੀ ਹੈ। ਅਸਲ ਵਿੱਚ ਉਹ ਧੁਨ ਝੋਪੜੀ 'ਚ ਬੈਠਾ ਇੱਕ ਨੌਜਵਾਨ ਬਾਂਸੁਰੀ ਤੋਂ ਵਜਾ ਰਿਹਾ ਸੀ ਤੇ ਜਦ ਰਾਜਾ ਝੋਪੜੀ ਦੀ ਖਿੜਕੀ 'ਚੋਂ ਅੰਦਰ ਵੇਖਦਾ ਹੈ ਤੇ ਰਾਜੇ ਨੂੰ ਉਸ ਨੌਜਵਾਨ ਦੇ ਚਿਹਰੇ ਤੇ ਇੱਕ ਨੂਰ, ਇੱਕ ਆਨੰਦ ਵੇਖਦਾ ਹੈ। ਰਾਜਾ ਸੋਚਦਾ ਹੈ, ਵੇਖਣ ਨੂੰ ਤਾਂ ਇਹ ਗਰੀਬ ਲੱਗ ਰਿਹਾ ਹੈ, ਪਰ ਇਹਦੇ ਚਿਹਰੇ ਤੇ ਮੇਰੇ ਤੋਂ ਵੀ ਵੱਧ ਸ਼ਾਂਤੀ ਹੈ। ਇਹ ਬਿਨਾਂ ਕਿਸੇ ਤਕਲੀਫ ਤੇ ਸ਼ਾਂਤੀ ਨਾਲ ਬਾਂਸੁਰੀ ਵਜਾ ਰਿਹਾ ਹੈ ਤੇ ਮੈਂ ਜਿੰਨਾ ਮਰਜ਼ੀ ਅਮੀਰ ਹਾਂ, ਪਰ ਮੈਂ ਇਹ ਕਰ ਨਹੀਂ ਸਕਦਾ। ਤੇ ਮੈਨੂੰ ਇਹ ਵੀ ਮਹਿਸੂਸ ਹੋ ਰਿਹਾ ਹੈ ਕਿ ਇਹ ਮੇਰੇ ਤੋਂ ਵੀ ਵੱਧ ਖੁਸ਼ ਹੈ। ਇਹ ਜਾਣਨ ਲਈ ਰਾਜਾ ਝੋਪੜੀ ਦਾ ਬੂਹਾ ਖੜਕਾ ਕੇ ਝੋਪੜੀ ਅੰਦਰ ਚਲਾ ਜਾਂਦਾ ਹੈ ਤੇ ਉਸ ਨੌਜਵਾਨ ਦੀ ਗਰੀਬੀ ਵੇਖ ਕੇ ਉਹ ਹੈਰਾਨ ਹੋ ਜਾਂਦਾ ਹੈ ਕਿ ਇੰਨੀ ਗਰੀਬੀ ਦੇ ਬਾਵਜੂਦ ਇਹ ਨੌਜਵਾਨ ਇੰਨਾ ਖੁਸ਼ ਕਿਵੇਂ ਹੈ। ਫਿਰ ਰਾਜਾ ਉਸ ਤੋਂ ਉਹਦਾ ਨਾਮ ਤੇ ਉਹਦੇ ਕੰਮ ਬਾਰੇ ਪੁੱਛਦਾ ਹੈ। ਜਵਾਬ 'ਚ ਨੌਜਵਾਨ ਦੱਸਦਾ ਹੈ, ਮੇਰਾ ਨਾਮ ਆਨੰਦ ਹੈ ਤੇ ਮੈਂ ਇੱਕ ਘੁਮਿਆਰ ਹਾਂ। ਸੋਹਣੇ ਮਿੱਟੀ ਦੇ ਭਾਂਡੇ ਬਣਾ ਕੇ ਤੇ ਉਹਨਾਂ ਨੂੰ ਵੇਚ ਕੇ ਆਪਣਾ ਘਰ ਚਲਾਉਂਦਾ ਵਾਂ।
ਤੇ ਇਸ ਤੇ ਰਾਜਾ ਆਖਦਾ ਹੈ, ਤੇਰੇ ਚਿਹਰੇ ਤੇ ਨੂਰ ਨੂੰ ਵੇਖ ਕੇ ਲੱਗਦਾ ਹੈ ਕਿ ਤੂੰ ਬਹੁਤ ਖੁਸ਼ ਤੇ ਸੁਖੀ ਜੀਵਨ ਜੀ ਰਿਹਾ ਹੈ। ਤੈਨੂੰ ਕੋਈ ਪਰੇਸ਼ਾਨੀ ਜਾਂ ਦੁੱਖ ਨਹੀਂ? ਤੇ ਨੌਜਵਾਨ ਦੱਸਦਾ ਹੈ, ਮੈਨੂੰ ਕੋਈ ਪਰੇਸ਼ਾਨੀ ਜਾਂ ਕਸ਼ਟ ਨਹੀਂ ਹੈ ਜਨਾਬ। ਹਰ ਰੋਜ਼ ਮੈਂ ਸਵੇਰੇ ਉੱਠ ਕੇ ਰੱਬ ਨੂੰ ਯਾਦ ਕਰਦਾ ਵਾਂ ਤੇ ਅਰਦਾਸ ਕਰਕੇ ਸ਼ਹਿਰ ਜਾ ਕੇ ਮਿੱਟੀ ਦੇ ਬਣਾਏ ਭਾਂਡੇ ਵੇਚ ਕੇ ਪੈਸੇ ਕਮਾਉਂਦਾ ਵਾਂ ਤੇ ਉਸ ਤੋਂ ਬਾਅਦ ਘਰ ਆ ਕੇ ਆਪਣੀ ਕਿਰਤ ਤੋਂ ਕਮਾਈ ਰੋਟੀ ਖਾਂਦਾ ਵਾਂ ਤੇ ਰੋਟੀ ਖਾਣ ਤੋਂ ਬਾਅਦ ਤੇ ਨੀਂਦ ਆਉਣ ਤੱਕ ਇਹ ਬਾਂਸਰੀ ਵਜਾਉਂਦਾ ਵਾਂ ਤੇ ਸ਼ਾਂਤੀ ਨਾਲ ਸੌਂਦਾ ਵਾਂ। ਮੈਂ ਇੱਕ ਅਨਾਥ ਹਾਂ ਜਨਾਬ। ਮੇਰਾ ਇਸ ਜ਼ਿੰਦਗੀ 'ਚ ਉਸ ਰੱਬ ਨੂੰ ਛੱਡ ਕੇ ਕੋਈ ਹੋਰ ਨਹੀਂ ਹੈ। ਰੱਬ ਹਮੇਸ਼ਾ ਮੇਰੇ ਨਾਲ ਹੈ। ਜ਼ਿੰਦਗੀ 'ਚ ਕੋਈ ਵੀ ਮਸਲਾ ਹੁੰਦਾ ਹੈ ਤੇ ਰੱਬ ਆਪ ਹੀ ਉਹਦਾ ਹੱਲ ਕੱਢ ਦਿੰਦਾ ਹੈ। ਫਿਰ ਕਿਸ ਗੱਲ ਦੀ ਪਰੇਸ਼ਾਨੀ ਹੋ ਸਕਦੀ ਹੈ ਮੈਨੂੰ? ਆਨੰਦ ਦੀਆਂ ਗੱਲਾਂ ਸੁਣ ਕੇ ਰਾਜੇ ਨੂੰ ਉਹਦੀ ਖੁਸ਼ੀ ਦਾ ਕਾਰਨ ਸਮਝ ਆ ਜਾਂਦਾ ਹੈ ਤੇ ਉਹ ਆਪਣੇ ਮਹਿਲ ਵਾਪਸ ਜਾ ਕੇ ਮੰਤਰੀ ਨੂੰ ਸਾਰੀ ਗੱਲ ਦੱਸਦਾ ਹੈ। ਰਾਜੇ ਦੀ ਗੱਲਾਂ ਸੁਣ ਕੇ ਮੰਤਰੀ ਜਵਾਬ 'ਚ ਕਹਿੰਦਾ ਹੈ, ਮਹਾਰਾਜ, ਉਹ ਨੌਜਵਾਨ ਭਾਵੇਂ ਉਸ ਵੇਲੇ ਲਈ ਖੁਸ਼ ਹੋਵੇ, ਪਰ ਉਹਦੀ ਖੁਸ਼ੀ ਹਮੇਸ਼ਾ ਲਈ ਨਹੀਂ ਹੈ। ਜਦ ਉਹਦੇ ਮਿੱਟੀ ਦੇ ਭਾਂਡੇ ਵਿਕ ਜਾਂਦੇ ਨੇ, ਉਹ ਖੁਸ਼ ਹੋ ਜਾਂਦਾ ਹੈ, ਪਰ ਜਿਸ ਦਿਨ ਉਹਦੇ ਭਾਂਡੇ ਵਿਕਣੇ ਬੰਦ ਹੋ ਗਏ ਤੇ ਉਸ ਦੀ ਖੁਸ਼ੀ ਵੀ ਚਲੀ ਜਾਵੇਗੀ। ਔਰ ਜੇ ਤੁਹਾਨੂੰ ਮੇਰੀ ਗੱਲ ਤੇ ਸ਼ੱਕ ਹੈ, ਤੁਸੀਂ ਆਪਣੇ ਰਾਜ 'ਚ ਮਿੱਟੀ ਦੇ ਭਾਂਡਿਆਂ ਤੇ ਪਾਬੰਦੀ ਲਾ ਦਿਓ, ਫਿਰ ਉਹਦੀ ਜ਼ਿੰਦਗੀ 'ਚ ਵੀ ਤਕਲੀਫ ਆ ਜਾਵੇਗੀ ਤੇ ਉਹ ਆਪਣੀ ਖੁਸ਼ੀ ਨੂੰ ਗਵਾ ਬੈਠੇਗਾ। ਰਾਜਾ ਬੋਲਿਆ ਕਿ ਸ਼ਾਇਦ ਤੁਸੀਂ ਸਹੀ ਕਹਿ ਰਹੇ ਹੋ, ਉਹਦੀ ਰੋਜੀ ਰੋਟੀ ਸਿਰਫ ਮਿੱਟੀ ਦੇ ਭਾਂਡਿਆਂ ਤੇ ਨਿਰਭਰ ਹੈ। ਅੱਜ ਤੋਂ ਤੁਸੀਂ ਮਿੱਟੀ ਦੇ ਭਾਂਡਿਆਂ ਦੀ ਵਿਕਰੀ ਤੇ ਪਾਬੰਦੀ ਲਾ ਦਿਓ। ਹੁਣ ਇਹ ਪਾਬੰਦੀ ਤੋਂ ਬਾਅਦ ਆਨੰਦ ਕੋਲ ਮਿੱਟੀ ਦੇ ਭਾਂਡੇ ਖਰੀਦਣ ਲਈ ਕੋਈ ਵੀ ਨਹੀਂ ਆਉਂਦਾ ਸੀ ਤੇ ਇਸ ਕਾਰਨ ਉਹਦੇ ਕੋਲ ਇੱਕ ਵੀ ਰੁਪਈਆ ਨਹੀਂ ਬਚਦਾ ਸੀ। ਹੁਣ ਸੋਚ ਵਿਚਾਰ 'ਚ ਡੁੱਬਿਆ ਹੋਇਆ ਆਨੰਦ ਇੱਕ ਬਜ਼ੁਰਗ ਨੂੰ ਲੱਕੜਾਂ ਕੱਟਦੇ ਵੇਖਦਾ ਹੈ ਤੇ ਬਜ਼ੁਰਗ ਨੂੰ ਵੇਖ ਕੇ ਉਹ ਬੋਲਦਾ ਹੈ, ਬਾਬਾ ਜੀ, ਤੁਸੀਂ ਆਹ ਉਮਰ ਵਿੱਚ ਇੰਨਾ ਕਸ਼ਟ ਕਿਉਂ ਝੱਲ ਰਹੇ ਹੋ? ਇਹ ਲੱਕੜਾਂ ਮੈਂ ਕੱਟ ਦਿੰਨਾ, ਤੁਸੀਂ ਆਰਾਮ ਕਰੋ। ਇਸ ਤੇ ਬਾਬਾ ਕਹਿੰਦਾ ਹੈ, ਪੁੱਤਰਾ, ਤੂੰ ਕਿਉਂ ਮੇਰਾ ਕਸ਼ਟ ਲੈਣ ਦਿਆ? ਤੇ ਆਨੰਦ ਬੋਲਿਆ, ਬਾਬਾ ਜੀ, ਦਰਅਸਲ ਮੇਰੇ ਕੋਲ ਕੋਈ ਕੰਮ ਨਹੀਂ, ਮੈਂ ਇਹ ਲੱਕੜਾਂ ਫਜ਼ੂਲ 'ਚ ਨਹੀਂ ਕੱਟ ਰਿਹਾ। ਕੰਮ ਹੋ ਜਾਣ ਤੋਂ ਬਾਅਦ ਮੇਰੀ ਮਿਹਨਤ ਦੇ ਮੁਤਾਬਕ ਜਿੰਨਾ ਹੋ ਸਕੇ ਤੁਸੀਂ ਮੈਨੂੰ ਮਜ਼ਦੂਰੀ ਦੇ ਦਿਓ। ਬਾਬਾ ਬੋਲਿਆ, ਚੱਲ ਫਿਰ ਠੀਕ ਹੈ, ਵੈਸੇ ਵੀ ਮਜ਼ਦੂਰ ਨਾ ਮਿਲਣ ਦੇ ਕਾਰਨ ਮੈਨੂੰ ਇਹ ਕੰਮ ਆਪ ਕਰਨਾ ਪੈ ਰਿਹਾ ਸੀ। ਤੂੰ ਬਿਲਕੁਲ ਸਹੀ ਸਮੇਂ ਤੇ ਆਇਆ ਹੈ, ਹੁਣ ਤੂੰ ਹਰ ਰੋਜ਼ ਆ ਕੇ ਲੱਕੜਾਂ ਕੱਟ ਲਿਆ ਕਰ, ਮੈਂ ਤੈਨੂੰ ਪੈਸੇ ਦੇ ਦਿਆ ਕਰਾਂਗਾ। ਇਸ ਤੋਂ ਬਾਅਦ ਹਰ ਰੋਜ਼ ਆਨੰਦ ਸ਼ਹਿਰ-ਸ਼ਹਿਰ ਵਿੱਚ ਘਰ-ਘਰ ਜਾ ਕੇ ਲੋਕਾਂ ਦੀਆਂ ਲੱਕੜਾਂ ਕੱਟਦਾ ਤੇ ਆਪਣੀ ਕਿਰਤ ਦੇ ਪੈਸੇ ਕਮਾ ਕੇ ਘਰ ਆ ਜਾਂਦਾ। ਖਾਣਾ ਪਕਾ ਕੇ ਖਾਂਦਾ ਤੇ ਉਸੇ ਤਰ੍ਹਾਂ ਬਾਂਸਰੀ ਵਜਾ ਕੇ ਸ਼ਾਂਤੀ ਨਾਲ ਜੀਵਨ ਬਤੀਤ ਕਰਦਾ। ਦੂਜੀ ਜਗ੍ਹਾ ਰਾਜਾ ਮੰਤਰੀ ਨੂੰ ਕਹਿੰਦਾ ਹੈ, ਮੰਤਰੀ ਜੀ, ਹੁਣ ਤਾਂ ਸਾਡੇ ਰਾਜ 'ਚ ਮਿੱਟੀ ਦੇ ਭਾਂਡੇ ਤੇ ਪਾਬੰਦੀ ਲੱਗ ਚੁੱਕੀ ਹੈ। ਮੇਰੀ ਇਹ ਦੇਖਣ ਦੀ ਇੱਛਾ ਹੋ ਰਹੀ ਹੈ ਅਸੀਂ ਉਹਦੀ ਰੋਜੀ ਰੋਟੀ ਵੀ ਖੋਹ ਲਈ। ਹੁਣ ਉਹ ਦੁਖੀ ਹੋ ਕੇ ਬੈਠਾ ਹੋਊ। ਮੈਂ ਅੱਜ ਹੀ ਭੇਸ ਬਦਲ ਕੇ ਆਨੰਦ ਨੂੰ ਦੇਖਣ ਜਾਨਾ ਵਾਂ, ਫਿਰ ਹੀ ਮੈਨੂੰ ਤੁਹਾਡੀ ਕਹੀ ਗੱਲਾਂ ਤੇ ਭਰੋਸਾ ਹੋਵੇਗਾ। ਤੇ ਜਦ ਦੁਬਾਰਾ ਰਾਜਾ ਭੇਸ ਬਦਲ ਕੇ ਆਨੰਦ ਦੀ ਝੋਪੜੀ ਕੋਲ ਜਾਂਦਾ ਹੈ ਤੇ ਫਿਰ ਉਹਨੂੰ ਦੁਬਾਰਾ ਬਾਂਸੁਰੀ ਦੀ ਆਵਾਜ਼ ਸੁਣਾਈ ਦਿੰਦੀ ਹੈ। ਮਿੱਠੀ ਜਿਹੀ ਬਾਂਸੁਰੀ ਦੀ ਆਵਾਜ਼ ਸੁਣ ਕੇ ਉਹ ਦੁਬਾਰਾ ਆਨੰਦ ਦੇ ਘਰ ਜਾਂਦਾ ਹੈ ਤੇ ਆਨੰਦ ਨੂੰ ਪੁੱਛਦਾ ਹੈ ਕਿ ਆਨੰਦ, ਤੂੰ ਕਿਵੇਂ ਹੈ? ਇਸ ਤੇ ਆਨੰਦ ਕਹਿੰਦਾ ਹੈ ਕਿ ਮੈਂ ਚੜ੍ਹਦੀ ਕਲਾ ਵਿੱਚ ਹਾਂ, ਬਹੁਤ ਵਧੀਆ। ਤੁਸੀਂ ਦੱਸੋ ਸ਼੍ਰੀਮਾਨ ਜੀ, ਤੁਸੀਂ ਕਿਵੇਂ ਹੋ? ਰਾਜਾ ਬੋਲਦਾ ਹੈ, ਮੈਂ ਵੀ ਠੀਕ ਹਾਂ। ਆਪਣੇ ਰਾਜ ਵਿੱਚ ਤਾਂ ਮਿੱਟੀ ਦੇ ਭਾਂਡਿਆਂ ਤੇ ਪਾਬੰਦੀ ਲੱਗ ਗਈ ਹੈ, ਤੇ ਫਿਰ ਹੁਣ ਤੂੰ ਆਪਣਾ ਜੀਵਨ, ਰੋਜ਼ੀ ਰੋਟੀ ਕਿਵੇਂ ਚਲਾ ਰਿਹਾ ਹੈ? ਇਸ ਤੇ ਆਨੰਦ ਬੋਲਿਆ, ਸੱਚ ਕਿਹਾ ਤੁਸੀਂ, ਇਸ ਕਾਰਨ ਥੋੜਾ ਨੁਕਸਾਨ ਤਾਂ ਹੋਇਆ, ਬਟ ਚਲੋ ਰੱਬ ਨੂੰ ਜੋ ਮਨਜ਼ੂਰ। ਪਰ ਹੁਣ ਮੈਂ ਲੋਕਾਂ ਦੇ ਘਰ ਜਾ ਜਾ ਕੇ ਲੱਕੜਾਂ ਕੱਟਦਾ ਤੇ ਉਸ ਤੋਂ ਪੈਸੇ ਕਮਾ ਕੇ ਆਪਣਾ ਘਰ ਚਲਾ ਲੈਂਦਾ ਵਾਂ। ਰੱਬ ਦੀ ਕਿਰਪਾ ਨਾਲ ਮੈਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਜਾਂ ਤਕਲੀਫ ਨਹੀਂ ਹੈ। ਆਨੰਦ ਦੀ ਗੱਲਾਂ ਸੁਣ ਕੇ ਰਾਜਾ ਸਮਝ ਜਾਂਦਾ ਹੈ ਕਿ ਉਹਦੀ ਖੁਸ਼ੀ ਦਾ ਅਸਲੀ ਕਾਰਨ ਇਹਦੀ ਮਿਹਨਤ ਹੈ। ਫਿਰ ਉਹ ਤੁਰੰਤ ਉਧਰੋਂ ਨਿਕਲ ਕੇ ਦਰਬਾਰ ਪਹੁੰਚ ਕੇ ਮੰਤਰੀ ਨੂੰ ਸਾਰੀ ਗੱਲ ਦੱਸਦਾ ਹੈ ਤੇ ਕਹਿੰਦਾ ਹੈ, ਇਸ ਦਾ ਮਤਲਬ ਤੁਸੀਂ ਪਹਿਲਾਂ ਵਾਂਗੂ ਇਸ ਵਾਰ ਵੀ ਗਲਤ ਹੀ ਸੀ, ਕਿਉਂਕਿ ਉਹ ਤੇ ਦੁਖੀ ਹੋਇਆ ਹੀ ਨਹੀਂ। ਮੰਤਰੀ ਫਿਰ ਹੱਸ ਕੇ ਬੋਲਿਆ, ਨਹੀਂ ਮਹਾਰਾਜ, ਇਹ ਖੁਸ਼ੀ ਵੀ ਉਹਦੇ ਲਈ ਕੁਝ ਸਮੇਂ ਲਈ ਹੈ। ਉਹ ਚਾਹਵੇ ਤਾਂ ਜਿੰਨੀ ਮਰਜ਼ੀ ਮਿਹਨਤ ਕਰ ਲਵੇ, ਹਾਲਾਤ ਬਦਲਣ ਕਰਕੇ ਉਹ ਆਪਣੀ ਸਾਰੀ ਖੁਸ਼ੀ ਗਵਾ ਹੀ ਬੈਠੇਗਾ। ਆਪਾਂ ਇੱਕ ਕੰਮ ਕਰਦੇ ਹਾਂ, ਉਸ ਨੂੰ ਮਹਿਲ ਦੇ ਅੰਦਰ ਪਹਿਰੇਦਾਰਾਂ ਨਾਲ ਕੰਮ ਦੇ ਦਿੰਨੇ ਹਾਂ। ਅਸੀਂ ਇੱਥੇ ਜੋ ਉਹਨੂੰ ਕਸ਼ਟ ਦਵਾਂਗੇ, ਉਹ ਵੇਖ ਕੇ ਉਹ ਆਪਣਾ ਸੁੱਖ ਗਵਾ ਹੀ ਬੈਠੇਗਾ ਮਹਾਰਾਜ। ਮੰਤਰੀ ਦੀ ਗੱਲ ਨਾਲ ਸਹਿਮਤ ਹੋ ਕੇ ਰਾਜੇ ਨੇ ਆਨੰਦ ਨੂੰ ਮਹਿਲ 'ਚ ਜ਼ਬਰਦਸਤੀ ਪਹਿਰੇਦਾਰ ਦੇ ਕੰਮ ਤੇ ਰੱਖ ਲਿਆ। ਇਸ ਨਵੇਂ ਕੰਮ ਨਾਲ ਆਨੰਦ ਨੂੰ ਮਹੀਨੇ ਦੀ ਤਨਖਾਹ ਤੇ ਮਿਲਦੀ ਸੀ, ਪਰ ਰੋਜ਼ ਵਾਂਗੂ ਦਿਹਾੜੀ ਨਹੀਂ ਮਿਲਦੀ ਸੀ। ਆਨੰਦ ਸੋਚਦਾ ਹੈ, ਮੇਰੇ ਲੱਖ ਮਨਾ ਕਰਨ ਤੋਂ ਬਾਵਜੂਦ ਮੈਨੂੰ ਇੱਥੇ ਲਿਆ ਕੇ ਖੜਾ ਕਰ ਦਿੱਤਾ ਹੈ। ਪਹਿਲੇ ਮੈਂ ਮਜ਼ਦੂਰੀ ਕਰਕੇ ਹਰ ਰੋਜ਼ ਪੈਸੇ ਕਮਾਉਂਦਾ ਸੀ ਤੇ ਹਰ ਰੋਜ਼ ਰੋਟੀ ਪਕਾ ਕੇ ਖਾ ਵੀ ਲੈਂਦਾ ਸੀ, ਪਰ ਹੁਣ ਮੈਨੂੰ ਦਿਹਾੜੀ ਦੇ ਹਿਸਾਬ ਨਾਲ ਪੈਸੇ ਨਹੀਂ ਮਿਲਣਗੇ, ਸਿਰਫ ਮਹੀਨੇ ਦੇ ਆਖਿਰ 'ਚ ਤਨਖਾਹ ਮਿਲੇਗੀ। ਇਹਨਾਂ ਤਕਲੀਫਾਂ ਦੇ ਨਾਲ-ਨਾਲ ਮੈਨੂੰ ਸਾਰਾ ਦਿਨ ਦਰਵਾਜ਼ੇ ਤੇ ਖੜਾ ਵੀ ਰਹਿਣਾ ਪਵੇਗਾ। ਹੁਣ ਰੋਜ਼ ਦੀ ਜ਼ਿੰਦਗੀ ਚਲਾਉਣ ਲਈ ਹੱਥ ਵਿੱਚ ਪੈਸੇ ਵੀ ਨਹੀਂ। ਇਹ ਸੋਚਦਾ ਸੋਚਦਾ ਉਹ ਆਪਣੀ ਕਮਰ ਨਾਲ ਲਟਕੀ ਤਲਵਾਰ ਦੇਖਦਾ ਹੈ ਤੇ ਉਹ ਇਹ ਤਲਵਾਰ ਲੈ ਕੇ ਇੱਕ ਵਪਾਰੀ ਕੋਲ ਜਾ ਕੇ ਕਹਿੰਦਾ ਹੈ, ਸ਼੍ਰੀਮਾਨ ਜੀ, ਇਹ ਤਲਵਾਰ ਤੁਸੀਂ ਗਿਰਵੀ ਰੱਖ ਲਵੋ, ਤੇ ਹਰ ਰੋਜ਼ ਮੈਨੂੰ ਖਾਣ ਪੀਣ ਲਈ ਪੈਸੇ ਦੇ ਦਿਓ। ਜਦ ਮੈਨੂੰ ਮਹੀਨੇ ਦੇ ਆਖਿਰ 'ਚ ਤਨਖਾਹ ਆਵੇਗੀ, ਮੈਂ ਵਿਆਜ ਸਮੇਤ ਪੈਸੇ ਦੇ ਕੇ ਇਹ ਤਲਵਾਰ ਤੁਹਾਡੇ ਤੋਂ ਵਾਪਸ ਲੈ ਲਵਾਂਗਾ। ਵਪਾਰੀ ਇਹ ਗੱਲ ਨੂੰ ਮੰਨ ਜਾਂਦਾ ਹੈ, ਇਹ ਕਹਿ ਕੇ ਕਿ ਜੇ ਤੂੰ ਪੈਸੇ ਸਮੇਂ ਤੇ ਵਾਪਸ ਨਾ ਕਰ ਸਕਿਆ ਤੇ ਮੈਂ ਤਲਵਾਰ ਵੇਚ ਕੇ ਆਪਣਾ ਪੈਸਾ ਵਸੂਲ ਕਰ ਲਵਾਂਗਾ। ਹੁਣ ਵਪਾਰੀ ਤੋਂ ਲਏ ਪੈਸਿਆਂ ਨਾਲ ਉਹ ਜਦ ਆਪਣੀ ਰੋਟੀ ਲਈ ਸਮਾਨ ਲੈ ਕੇ ਘਰ ਆਉਂਦਾ ਹੈ ਤੇ ਉਹ ਸੋਚਦਾ ਹੈ, ਜੇ ਕਿਸੇ ਨੂੰ ਪਤਾ ਚੱਲ ਗਿਆ ਕਿ ਉਹਦੇ ਕੋਲ ਤਲਵਾਰ ਨਹੀਂ ਹੈ ਤੇ ਉਹਦੇ ਲਈ ਮੁਸੀਬਤ ਖੜ੍ਹੀ ਹੋ ਜਾਵੇਗੀ। ਇਸ ਕਰਕੇ ਉਹ ਇੱਕ ਮਿਸਤਰੀ ਕੋਲ ਜਾਂਦਾ ਹੈ ਤੇ ਇੱਕ ਲੱਕੜ ਦੀ ਤਲਵਾਰ ਤਿਆਰ ਕਰਕੇ ਆਪਣੀ ਕਮਰ ਨਾਲ ਲਟਕਾ ਲੈਂਦਾ ਹੈ। ਹੁਣ ਆਨੰਦ ਆਪਣਾ ਜੀਵਨ ਕਿਵੇਂ ਬਤੀਤ ਕਰ ਰਿਹਾ ਸੀ, ਇਹ ਜਾਣਨ ਲਈ ਦੁਬਾਰਾ ਰਾਜਾ ਭੇਸ ਬਦਲ ਕੇ ਉਹਦੀ ਝੋਪੜੀ ਮੂਹਰੇ ਚਲੇ ਜਾਂਦਾ ਹੈ, ਜਿੱਥੇ ਫਿਰ ਉਹਨੂੰ ਬਾਂਸੁਰੀ ਦੀ ਮਿੱਠੀ ਧੁਨ ਸੁਣਾਈ ਦਿੰਦੀ ਹੈ। ਰਾਜਾ ਫਿਰ ਹੈਰਾਨ ਹੋ ਜਾਂਦਾ ਹੈ ਤੇ ਸੋਚਦਾ ਹੈ, ਇਹ ਕਿਵੇਂ ਹੋ ਸਕਦਾ ਹੈ? ਜੋ ਵੀ ਹੋ ਜਾਵੇ, ਇਹ ਹਮੇਸ਼ਾ ਖੁਸ਼ ਕਿਵੇਂ ਰਹਿ ਲੈਂਦਾ ਹੈ? ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਇਹਦੀ ਖੁਸ਼ੀ ਪਿੱਛੇ ਅਸਲੀ ਕਾਰਨ ਕੀ ਹੈ। ਇਸ ਤੇ ਮੰਤਰੀ ਕਹਿੰਦਾ ਹੈ, ਮਹਾਰਾਜ, ਜੇ ਬਿਨਾਂ ਕਿਸੇ ਪਰੇਸ਼ਾਨੀ ਤੋਂ ਜੇਕਰ ਉਹ ਐਡਾ ਖੁਸ਼ ਜੀਵਨ ਬਿਤਾ ਰਿਹਾ ਹੈ, ਇਸ ਦਾ ਮਤਲਬ ਇਹੀ ਹੈ ਕਿ ਸ਼ਾਇਦ ਉਹਨੇ ਕਦੀ ਕੋਈ ਗੁਨਾਹ ਨਾ ਕੀਤਾ ਹੋਵੇ, ਮਤਲਬ ਕੋਈ ਇੱਦਾਂ ਦਾ ਕੰਮ ਜੋ ਉਹਨੂੰ ਗਲਤ ਲੱਗਿਆ ਹੋਵੇ, ਜਿਹਦਾ ਉਸਨੂੰ ਪਛਤਾਵਾ ਹੋਵੇ। ਇਸ ਲਈ ਮਹਾਰਾਜ, ਜੇਕਰ ਆਨੰਦ ਦੇ ਹੱਥੋਂ ਅਸੀਂ ਕਿਸੇ ਨੂੰ ਮੌਤ ਦੀ ਸਜ਼ਾ ਸੁਣਾ ਦਈਏ ਤੇ ਉਹਦੇ ਮਨ ਨੂੰ ਵੀ ਲੱਗੇਗਾ ਕਿ ਉਹਨੇ ਕੁਝ ਗਲਤ ਕਰ ਦਿੱਤਾ ਤੇ ਫਿਰ ਉਹ ਆਪਣੀ ਖੁਸ਼ੀ ਪੱਕਾ ਗਵਾ ਬੈਠੇਗਾ। ਮੰਤਰੀ ਦੀ ਗੱਲ ਮੰਨ ਕੇ ਰਾਜਾ ਅਗਲੇ ਹੀ ਦਿਨ ਆਨੰਦ ਨੂੰ ਕੰਮ ਦੇ ਦਿੰਦਾ ਹੈ ਕਿ ਉਸਨੇ ਇੱਕ ਅਪਰਾਧੀ ਨੂੰ ਮੌਤ ਦੀ ਸਜ਼ਾ ਦੇਣੀ ਹੈ। ਤੇ ਜਦ ਆਨੰਦ ਅਪਰਾਧੀ ਕੋਲ ਪਹੁੰਚਦਾ ਹੈ ਤੇ ਉੱਥੇ ਕੁਝ ਲੋਕ ਤੇ ਪਹਿਰੇਦਾਰ ਵੀ ਖੜੇ ਹੁੰਦੇ ਨੇ। ਪਹਿਰੇਦਾਰ ਆਨੰਦ ਨੂੰ ਗੰਭੀਰਤਾ ਨਾਲ ਕਹਿੰਦੇ ਹੈ ਕਿ ਇਸ ਨੂੰ ਮੌਤ ਦੀ ਸਜ਼ਾ ਦੇਣੀ ਹੈ, ਹੁਣ ਤੂੰ ਆਪਣੀ ਤਲਵਾਰ ਨਾਲ ਇਸ ਦਾ ਸਰ ਧੜ ਤੋਂ ਅਲੱਗ ਕਰ ਦੇ। ਇਹ ਗੱਲ ਸੁਣ ਕੇ ਆਨੰਦ ਦਾ ਦਿਲ ਕੰਬਣ ਲੱਗ ਜਾਂਦਾ ਹੈ, ਕਿਉਂਕਿ ਉਹਦੀ ਤਲਵਾਰ ਤਾਂ ਲੱਕੜ ਦੀ ਸੀ। ਬਾਕੀ ਜੇਕਰ ਤਲਵਾਰ ਅਸਲੀ ਵੀ ਹੁੰਦੀ ਤੇ ਉਹ ਇੰਨੀ ਹਿੰਮਤ ਕਿੱਥੋਂ ਇਕੱਠੀ ਕਰਦਾ। ਤੇ ਫਿਰ ਆਨੰਦ ਪਹਿਰੇਦਾਰ ਕੋਲੋਂ ਪੁੱਛਦਾ ਹੈ ਕਿ ਇਸ ਅਪਰਾਧੀ ਦਾ ਦੋਸ਼ ਕੀ ਹੈ ਤੇ ਮੈਨੂੰ ਹੀ ਕਿਉਂ ਇਹਦਾ ਸਰ ਧੜ ਤੋਂ ਅਲੱਗ ਕਰਨਾ ਹੈ। ਇੰਨੇ ਸਵਾਲ ਸੁਣ ਕੇ ਪਹਿਰੇਦਾਰ ਗੁੱਸੇ ਵਿੱਚ ਬੋਲ ਪੈਂਦਾ ਹੈ, ਮੈਨੂੰ ਤੇਰੇ ਸਵਾਲਾਂ ਚੋਂ ਇੱਕ ਦਾ ਵੀ ਜਵਾਬ ਨਹੀਂ ਪਤਾ। ਇਹ ਰਾਜੇ ਦਾ ਹੁਕਮ ਹੈ ਔਰ ਤੈਨੂੰ ਇਹ ਹੁਕਮ ਮੰਨਣਾ ਪੈਣਾ। ਇਹ ਸੁਣ ਕੇ ਆਨੰਦ ਅਸਮਾਨ ਵੱਲ ਵੇਖ ਕੇ ਅੱਖਾਂ ਬੰਦ ਕਰਕੇ ਉੱਚੀ ਬੋਲ ਕੇ ਅਰਦਾਸ ਕਰਦਾ ਹੈ, ਹੇ parmatma, ਮੈਨੂੰ ਇਸ ਅਪਰਾਧੀ ਦਾ ਅਪਰਾਧ ਨਹੀਂ ਪਤਾ, ਪਰ ਮੈਨੂੰ ਇਹਨੂੰ ਸਜ਼ਾ ਦੇਣ ਦਾ ਹੁਕਮ ਦਿੱਤਾ ਗਿਆ ਹੈ। ਜੇ ਇਹ ਅਪਰਾਧੀ ਨਿਰਦੋਸ਼ ਹੈ ਤੇ ਮੇਰੀ ਤਲਵਾਰ ਲੱਕੜ ਦੀ ਬਣ ਜਾਵੇ।
ਅਰਦਾਸ ਕਰਨ ਤੋਂ ਬਾਅਦ ਜਦ ਉਹ ਕਿਰਪਾਨ ਕੱਢਦਾ ਹੈ ਤੇ ਉਹ ਪਹਿਰੇਦਾਰ ਤੇ ਲੋਕੀ ਲੱਕੜ 'ਚ ਬਦਲ ਗਈ ਤਲਵਾਰ ਨੂੰ ਚਮਤਕਾਰ ਮੰਨ ਕੇ ਬਹੁਤ ਘਬਰਾ ਜਾਂਦੇ ਨੇ। ਪਹਿਰੇਦਾਰ ਰਾਜੇ ਨੂੰ ਜਾ ਕੇ ਸਾਰਾ ਕੁਝ ਦੱਸਦਾ ਹੈ ਤੇ ਰਾਜਾ ਆਨੰਦ ਨੂੰ ਆਪਣੇ ਸਾਹਮਣੇ ਬੁਲਾਉਂਦਾ ਹੈ ਤੇ ਉਹਨੂੰ ਪੁੱਛਦਾ ਹੈ ਕਿ ਆਨੰਦ, ਪਹਿਲੇ ਤਾਂ ਮੈਨੂੰ ਇਹ ਦੱਸ ਕਿ ਹੋਇਆ ਕੀ? ਅੱਜ ਰਾਜੇ ਨੂੰ ਵੇਖ ਕੇ ਆਨੰਦ ਸਮਝ ਜਾਂਦਾ ਹੈ ਕਿ ਜੋ ਮੇਰੇ ਘਰ ਸ਼੍ਰੀਮਾਨ ਆਂਦਾ ਸੀ, ਉਹ ਭੇਸ ਬਦਲ ਕੇ ਰਾਜਾ ਆਪ ਹੀ ਆਂਦਾ ਸੀ। ਤੇ ਆਨੰਦ ਰਾਜੇ ਨੂੰ ਸਾਰੀ ਗੱਲਾਂ ਸੱਚ ਦੱਸ ਦਿੰਦਾ ਹੈ ਕਿ ਉਹ ਤਲਵਾਰ ਗਿਰਵੀ ਰੱਖ ਕੇ ਆਇਆ ਹੈ। ਤੇ ਰਾਜਾ ਕਹਿੰਦਾ ਹੈ, ਚਲੋ ਇਹ ਸਭ ਤਾਂ ਠੀਕ ਹੈ, ਪਰ ਤੂੰ ਆਪਣਾ ਜੀਵਨ ਇੰਨੀ ਖੁਸ਼ੀ ਨਾਲ ਬਤੀਤ ਕਰ ਰਿਹਾ ਹੈ। ਅਸੀਂ ਤੈਨੂੰ ਕਿੰਨੇ ਤਰੀਕਿਆਂ ਨਾਲ ਪਰਖਿਆ, ਪਰ ਤੂੰ ਕਦੇ ਨਹੀਂ ਬਦਲਿਆ। ਇੰਨੀ ਬੇਫਿਕਰੀ ਵਾਲੀ ਖੁਸ਼ੀ ਮੈਨੂੰ ਕਿਉਂ ਨਹੀਂ ਮਿਲ ਰਹੀ? ਤੇ ਆਨੰਦ ਬੋਲਿਆ, ਮਹਾਰਾਜ, ਮੇਰੀ ਖੁਸ਼ੀ ਦਾ ਕਾਰਨ ਮੈਨੂੰ ਹਰ ਰੋਜ਼ ਮਿਲਣ ਵਾਲਾ ਕੰਮ ਤੇ ਰੱਬ ਉੱਪਰ ਅਟੁੱਟ ਵਿਸ਼ਵਾਸ, ਤੇ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਨਾ ਮੈਨੂੰ ਬੀਤੇ ਸਮੇਂ ਦਾ ਕੋਈ ਗਿਲਾ ਹੈ ਤੇ ਨਾ ਹੀ ਆਉਣ ਵਾਲੇ ਸਮੇਂ ਦਾ ਫਿਕਰ। ਬਸ ਮੈਂ ਰੱਬ ਅੱਗੇ ਇਹੀ ਅਰਦਾਸ ਕਰਦਾ ਵਾਂ ਕਿ ਮੈਨੂੰ ਅੱਜ ਵਿੱਚ ਰਹਿਣ ਦੀ ਹਿੰਮਤ ਬਖਸ਼। ਤੇ ਰਾਤ ਹੋਣ ਤੇ ਦਿਨ ਭਰ ਦੀ ਸਾਰੀ ਥਕਾਵਟ, ਸਾਰੀ ਚਿੰਤਾਵਾਂ ਘਰ ਦੇ ਬਾਹਰ ਛੱਡ ਕੇ ਬਾਂਸੁਰੀ ਵਜਾਨਾ ਤੇ ਆਰਾਮ ਨਾਲ ਸੋ ਜਾਂਦਾ ਵਾਂ ਤੇ ਅਗਲੇ ਦਿਨ ਫਿਰ ਤੋਂ ਨਵੇਂ ਜੋਸ਼ ਨਾਲ ਦੁਬਾਰਾ ਕੰਮ ਕਰਦਾ ਵਾਂ। ਸੋ ਇਹ ਸੁਣ ਕੇ ਰਾਜਾ ਸਮਝ ਜਾਂਦਾ ਹੈ ਕਿ ਅਸੀਂ ਅਕਸਰ ਸੋਚਦੇ ਹਾਂ ਕਿ ਸਾਡੀ ਖੁਸ਼ੀ ਧਨ, ਅਹੁਦੇ ਜਾਂ ਰੌਣਕਾਂ ਵਿੱਚ ਲੁਕੀ ਹੋਣੀ ਚਾਹੀਦੀ ਹੈ, ਪਰ ਅਸਲ ਵਿੱਚ ਖੁਸ਼ੀ ਕਿਸੇ ਵੱਡੀ ਚੀਜ਼ ਤੋਂ ਨਹੀਂ, ਸਗੋਂ ਕਿ ਇੱਕ ਛੋਟੇ ਜਿਹੇ ਅੰਦਰੂਨੀ ਬਦਲਾਵ ਤੋਂ ਸ਼ੁਰੂ ਹੁੰਦੀ ਹੈ। ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਖੁਸ਼ ਹੋਣ ਲਈ ਨਾ ਤੇ ਸਾਨੂੰ ਰਾਜੇ ਹੋਣ ਦੀ ਲੋੜ ਹੈ ਤੇ ਨਾ ਹੀ ਸੰਸਾਰ ਦੀ ਸੁੱਖ ਸੁਵਿਧਾਵਾਂ ਦੀ। ਸੋਹਣੀ ਗੱਲ ਇਹ ਹੈ ਕਿ ਅਸਲ ਸ਼ਾਂਤੀ, ਸੰਤੋਖ ਤੇ ਆਨੰਦ ਸਾਫ਼ ਦਿਲ, ਸਾਡੀ ਸਾਫ਼ ਸੋਚ ਤੇ ਸਾਡੇ ਸਾਫ਼ ਇਰਾਦੇ ਤੇ ਰੱਬ ਤੇ ਅਟੁੱਟ ਭਰੋਸੇ ਵਿੱਚ ਲੁਕੀ ਹੋਈ ਹੈ। ਆਨੰਦ ਦੀ ਜ਼ਿੰਦਗੀ ਸਾਡੀ ਅੱਖਾਂ ਖੋਲ੍ਹਦੀ ਹੈ, ਜਿੱਥੇ ਕਿ ਆਨੰਦ ਹਰ ਦਿਨ ਦੀ ਮਿਹਨਤ ਨਾਲ, ਰੱਬ ਦੇ ਸ਼ੁਕਰਾਨੇ ਨਾਲ ਤੇ ਅੱਜ 'ਚ ਜਿਉਣ ਦੀ ਰੀਤ ਨਾਲ ਕਿਵੇਂ ਰੋਸ਼ਨੀ ਫੈਲਾਉਂਦਾ ਹੈ, ਉਸੇ ਤਰ੍ਹਾਂ ਅਸੀਂ ਵੀ ਆਪਣੀ ਜ਼ਿੰਦਗੀ ਵਿੱਚ ਸੰਪੂਰਨਤਾ ਤੇ ਖੁਸ਼ੀ ਲਿਆ ਸਕਦੇ ਹਾਂ। ਹੁਣ ਸਵਾਲ ਇਹ ਨਹੀਂ ਕਿ ਸਾਡੇ ਕੋਲ ਕੀ ਨਹੀਂ ਹੈ, ਪਰ ਸਵਾਲ ਇਹ ਹੈ ਕਿ ਸਾਡੇ ਕੋਲ ਜੋ ਵੀ ਹੈ, ਕੀ ਉਹਦੇ ਵਿੱਚ ਅਸੀਂ ਰੱਬ ਨੂੰ ਵੇਖਦੇ ਹਾਂ, ਸ਼ੁਕਰ ਕਰਦੇ ਹਾਂ? ਵਿਚਾਰ ਜ਼ਰੂਰ ਕਰਿਓ ਤੇ ਕਮੈਂਟਾਂ 'ਚ ਸਾਨੂੰ ਦੱਸਿਓ ਕਿ ਤੁਸੀਂ ਇਸ ਕਹਾਣੀ ਤੋਂ ਕੀ ਸਿੱਖੇ।